ਹਾਂਜੀ, ਆਪਾਂ ਲੈ ਕੇ ਆਏ ਹਾਂ ਨਵਾਂ ਰਿਸ਼ਤਾ। ਲੁਧਿਆਣਾ ਏਰੀਆ ਜੀ ਇਹਨਾਂ ਦਾ ਤੇ ਰਿਹਾਇਸ਼ ਹੈ ਜੀ ਇਹਨਾਂ ਦੀ ਰਾਜਪੁਰੇ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਜਨਮ ਹੈ ਜੀ 96 ਦਾ ਤੇ ਲੜਕੀ ਦੀ ਹਾਈਟ ਹੈ ਜੀ 5 ਫੁੱਟ 6 ਇੰਚ। ਸਟੱਡੀ ਕੀਤੀ ਜੀ ਲੜਕੀ ਨੇ ਪਲੱਸ 2 ਨਾਨ ਮੈਡੀਕਲ। ਦੋ ਭੈਣਾਂ ਤੇ ਇੱਕ ਭਰਾ ਹੈ ਜੀ ਇਹ। ਸਾਰੀ ਫੈਮਿਲੀ ਇਹਨਾਂ ਦੀ, ਭੈਣ ਭਰਾ ਸਾਰੇ ਕਨੇਡਾ ਦੇ ਵਿੱਚ ਨੇ। ਇਹ ਲੜਕੀ ਕਨੇਡਾ ਦੇ ਵਿੱਚ ਪੀਆਰ ਹੈ ਜੀ ਤੇ ਇਹਨਾਂ ਨੂੰ ਲੜਕਾ ਚਾਹੀਦਾ ਹੈ ਜੋ ਕਿ ਕਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਜੀ, ਲੜਕਾ ਕਨੇਡਾ ਗਿਆ ਹੋਵੇ। ਜਿਸ ਕਿਸੇ ਵੀ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 729 ਦੱਸ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।